ਉਹ ਪਰਮਾਤਮਾ ਨੇ ਜਿਹੜੀ ਰੂਹ ਭੇਜੀ ਹੈ, ਉਹ ਬਲੈਸਡ ਰੂਹ ਹੈ। ਇੱਕ ਤਾਂ ਇਸ ਜਿਗਰੇ ਵਾਲੇ ਮਾਪਿਓ ਦੇ ਘਰ ਉਹ ਪੈਦਾ ਹੋਇਆ ਔਰ ਦੂਜਾ ਉਹਦੇ ਭਰਾ ਦੀ ਜੋ ਲੈਗੇਸੀ ਸੀ ਉਹ ਛੋਟੀ ਨਹੀਂ ਹੈ।
ਹੂੰ
ਸੋ ਅਸੀਂ ਇਹ ਉਮੀਦ ਕਰਦੇ ਹਾਂ ਕਿ ਉਹ ਆਪ ਉਸ ਲੈਗੇਸੀ ਦੇ ਵਿੱਚ ਪੈਰ ਧਰੂਗਾ।
ਜੀ, ਬਿਲਕੁਲ
ਆਸ ਤਾਂ ਇਹ ਹੈਗੀ ਹੈ ਨਾ ਆਪਣੀ ਯਾਰ, ਅੰਦਰੋਂ ਦਿਲ ਤਾਂ ਕਰਦਾ ਹੀ ਆਪਣਾ। ਉਹ ਵੱਡਾ ਹੋਊਗਾ, ਸਕੂਲ ਜਾਣ ਲੱਗੂਗਾ, ਹੌਲੀ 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 ਉਹਨੂੰ ਇਸ ਗੱਲ ਦੀ ਸਮਝ ਆਊਗੀ ਵੀ ਉਹ ਦਰਅਸਲ ਕਿਸ ਪਰਿਵਾਰ 'ਚ ਪੈਦਾ ਹੋਇਆ ਔਰ ਉਹਦੀ ਲੈਗੇਸੀ ਕੀ ਹੈ ਔਰ ਉਹਦਾ ਭਰਾ ਕੀ ਸੀਗਾ।
ਜੀ।
2 ਦਿਨਾਂ ਤੋਂ ਵਧਾਈਆਂ, ਹਰ ਪਾਸੇ ਖੁਸ਼ੀਆਂ ਨੇ, ਲੋਕ ਨੱਚ ਰਹੇ ਐ, ਗਾਣੇ ਵੱਜ ਰਹੇ ਐ ਮੂਸੇ ਵਾਲੇ ਦੇ, ਸਾਰਿਆਂ ਦੇ ਸਟੇਟਸ ਆਪਾਂ ਦੇਖ ਰਹੇ ਹਾਂ, ਸਿੰਗਰ ਜਿਹੜੇ ਐ ਜਾ ਰਹੇ ਐ, ਪੋਲੀਟੀਸ਼ੀਅਨ ਜਾ ਰਹੇ ਐ, ਇਹ ਚੰਗੀ ਗੱਲ ਹੈ। ਸੋ ਮੈਨੂੰ ਲੱਗਦਾ ਇਹਨੂੰ ਪੋਜ਼ਿਟਿਵਲੀ ਲੈਣਾ ਚਾਹੀਦਾ।
ਹੂੰ
ਬਸ ਮੈਂ ਮਹਾਰਾਜ ਅੱਗੇ ਅਰਦਾਸ ਕਰਦਾ ਕਿ 2-4 ਦਿਨਾਂ ਬਾਅਦ ਪਰਿਵਾਰ ਨੂੰ ਇਕੱਲਿਆਂ ਛੱਡ ਦੇਣਾ ਚਾਹੀਦਾ ਉਹਨਾਂ ਦੇ ਹਾਲ ਤੇ। ਬਾਪੂ ਬਲਕੌਰ ਸਿੰਘ ਨੇ ਆਪ ਹੀ ਉਹ ਤਸਵੀਰ ਸਾਂਝੀ ਕੀਤੀ ਹੈ ਤੇ ਲੋਕ ਉਸ ਖੁਸ਼ੀ 'ਚ ਸ਼ਰੀਕ ਹੋ ਰਹੇ ਆ, ਤਾਂ ਸਾਨੂੰ ਇਹਦੇ 'ਚ ਕੋਈ ਕਿੰਤੂ ਪਰੰਤੂ ਕਰਕੇ ਕੋਈ ਨਵੀਂ ਗੱਲ ਨਹੀਂ ਲੱਭਣੀ ਚਾਹੀਦੀ ਵੀ ਆਪਾਂ ਕਹੀਏ।
ਹੂੰ
ਤੁਸੀਂ ਹੁਣੇ ਨਾਲ ਹੀ ਇਹ ਕਰਨ ਲੱਗ ਜਾਓ ਵੀ ਉਹ ਮਾਈਕ ਫੜੇ ਤੇ ਗਾਉਣ ਲੱਗ ਜੇ ਤੇ ਥਾਪੀ ਮਾਰੇ, ਉਹ ਗਲਤ ਹੋਊਗਾ। ਇਹ ਸੌਖਾ ਨਹੀਂ ਹੋਣਾ। ਜੇ ਪੁੱਤ ਆ ਵੀ ਗਿਆ ਤਾਂ ਸਿੱਧੂ ਨੂੰ ਥੋੜੀ ਭੁੱਲ ਜਾਣਗੇ ਜਾਂ ਭੁਲਾ ਸਕਣਗੇ।
ਹੂੰ ਸਿਮਰਨ ਜੀ, ਮੂਸੇ ਪਿੰਡ ਦੇ ਵਿੱਚ ਫਿਰ ਖੁਸ਼ੀਆਂ ਆਈਆਂ ਨੇ, ਬੱਚੇ ਦੀ ਕਲਕਾਰੀ ਗੂੰਜੀ ਹੈ।
ਦੇਖੋ ਭਗਤਾ ਜੀ, ਇਹ ਖੁਸ਼ੀ ਦੀ ਖਬਰ ਹੈ ਔਰ ਇਹਦੇ ਨਾਲ ਲੱਖਾਂ ਲੋਕਾਂ ਨੂੰ ਸਕੂਨ ਮਿਲਿਆ।
ਜੀ ਜੀ।
ਇਕੱਲੇ ਮਾਤਾ ਚਰਨ ਕੌਰ ਤੇ ਬਾਪੂ ਬਲਕੌਰ ਸਿੰਘ ਦੇ ਘਰ 'ਚ ਖੁਸ਼ੀਆਂ ਨਹੀਂ ਆਈਆਂ, ਪੰਜਾਬ ਦੇ ਲੱਖਾਂ ਲੋਕ ਜਿਹੜੇ ਮੂਸੇ ਵਾਲੇ ਨੂੰ ਯਾਦ ਕਰਦੇ ਸੀ, ਬਹੁਤ ਸਾਰੀਆਂ ਮਾਵਾਂ ਆਪਾਂ ਨੂੰ ਮਿਲਦੀਆਂ ਸੀ ਜਿਹੜੀਆਂ ਅੱਖਾਂ ਭਰ ਆਉਂਦੀਆਂ ਸੀਗੀਆਂ, ਨਿੱਕੇ ਨਿੱਕੇ ਬਾਲ ਜਿਹੜੇ ਸੀਗੇ ਉਹ ਰੋਣ ਲੱਗ ਜਾਂਦੇ ਸੀਗੇ।
ਹੂੰ ਜੀ।
ਮੂਸੇ ਵਾਲਾ ਆਪਦੇ ਜਾਣ ਤੋਂ ਬਾਅਦ ਜਿੱਡਾ ਵੱਡਾ ਹੋਇਆ, ਉਹ ਆਪਦੇ ਹੁੰਦੇ ਹੋਏ ਸ਼ਾਇਦ ਓਡਾ ਵੱਡਾ ਨਹੀਂ ਸੀਗਾ।
ਹੂੰ
ਮੈਂ ਵੀ ਇੱਕ ਐਪੀਸੋਡ 'ਚ ਜ਼ਿਕਰ ਕੀਤਾ ਕਿ ਉਹਦੀ ਜਿਹੜੀ ਟਰਾਂਸਫਰਮੇਸ਼ਨ ਸੀਗੀ ਉਹ ਐਡੀ ਵੱਡੀ ਹੋ ਚੁੱਕੀ ਸੀ ਕਿ ਉਹ ਆਉਣ ਵਾਲੇ ਦਿਨਾਂ 'ਚ ਉਹ ਕੁਝ ਕਰਨ ਜਾ ਰਿਹਾ ਸੀ ਜੋ ਦਰਅਸਲ ਹਰ ਕਿਸੇ ਦੇ ਵੱਸ ਦੀ ਗੱਲ ਨਹੀਂ ਹੁੰਦੀ।
ਬਦਲਿਆ ਹੌਲੀ ਹੌਲੀ, ਬਿਲਕੁਲ ਹਾਂ
ਕਲਾਕਾਰ ਐਡੀ ਜੁਰਤ ਵਾਲੇ ਨਹੀਂ ਹੁੰਦੇ ਵੀ ਉਹ ਪੰਜਾਬ ਦੀ, ਪੰਜਾਬੀਅਤ ਦੀ, ਆਪਦੀ ਕੌਮ ਦੀ ਗੱਲ ਇਸ ਪੱਧਰ ਦੇ ਉੱਤੇ ਰੱਖ ਸਕਣ, ਪਰ ਜਿਸ ਤਰੀਕੇ ਨਾਲ ਉਹਨੇ ਗੱਲ ਰੱਖਣੀ ਸ਼ੁਰੂ ਕੀਤੀ ਸੀਗੀ ਔਰ ਉਸ ਚੜ੍ਹਦੀ ਉਮਰੇ ਉਹ ਚਲਾ ਗਿਆ, ਉਹ ਮਾਂ ਪਿਓ ਦਾ ਦਰਦ ਦਿਨ ਰਾਤ ਅਸੀਂ ਦੇਖਦੇ ਸੀਗੇ।
ਜੀ
ਇਨਸਾਫ ਨਹੀਂ ਮਿਲਿਆ, ਇਨਸਾਫ ਲਈ ਦਰ ਦਰ ਭਟਕਣਾ, ਠੋਕਰਾਂ ਖਾਣੀਆਂ ਔਰ ਇੱਥੋਂ ਤੱਕ ਕਿ ਉਹਨਾਂ ਦੇ ਉੱਤੇ ਦੋਸ਼ ਲੱਗਣ ਲੱਗ ਗਏ ਕਿ ਪੋਲੀਟੀਕਲ ਹੋ ਰਹੇ ਹੈ।
ਜੀ।
ਇਹ ਸਭ ਕੁਝ ਝੱਲਿਆ ਬਲਕੌਰ ਸਿੰਘ ਨੇ। ਔਰ ਉਸ ਦੇ ਦੌਰਾਨ ਚਲੋ ਇੱਕ ਚੰਗੀ ਖਬਰ ਹੈ ਕਿ ਇਸ ਉਮਰ ਦੇ ਵਿੱਚ ਆ ਕੇ ਪਹਿਲਾਂ ਤਾਂ ਉਹਨਾਂ ਨੇ ਸਟੈਪ ਲਿਆ, ਇਹ ਚੰਗੀ ਗੱਲ ਸੀ, ਔਰ ਉਸ ਤੋਂ ਬਾਅਦ ਮਹਾਰਾਜ ਨੇ ਉਹ ਦਾਤ ਵੀ ਬਖਸ਼ੀ।
ਜੀ।
ਨਹੀਂ ਤਾਂ ਔਖਾ ਹੁੰਦਾ ਇਸ ਉਮਰ ਦੇ ਵਿੱਚ ਆ ਕੇ ਬੱਚੇ ਦੀ ਦਾਤ ਪ੍ਰਾਪਤ ਕਰਨਾ, ਪਰ ਗੁਰੂ ਮਹਾਰਾਜ ਨੇ ਕਿਰਪਾ ਕੀਤੀ ਤੇ ਚਲੋ ਉਹ ਸੰਜੋਗ ਬਣਿਆ।
ਹੂੰ ਜੀ।
2 ਦਿਨਾਂ ਤੋਂ ਵਧਾਈਆਂ, ਹਰ ਪਾਸੇ ਖੁਸ਼ੀਆਂ ਨੇ, ਲੋਕ ਨੱਚ ਰਹੇ ਐ, ਗਾਣੇ ਵੱਜ ਰਹੇ ਐ ਮੂਸੇ ਵਾਲੇ ਦੇ, ਸਾਰਿਆਂ ਦੇ ਸਟੇਟਸ ਆਪਾਂ ਦੇਖ ਰਹੇ ਹਾਂ, ਸਿੰਗਰ ਜਿਹੜੇ ਐ ਜਾ ਰਹੇ ਐ, ਪੋਲੀਟੀਸ਼ੀਅਨ ਜਾ ਰਹੇ ਐ, ਇਹ ਚੰਗੀ ਗੱਲ ਹੈ। ਸੋ ਮੈਨੂੰ ਲੱਗਦਾ ਇਹਨੂੰ ਪੋਜ਼ਿਟਿਵਲੀ ਲੈਣਾ ਚਾਹੀਦਾ।
ਹੂੰ।
ਬਸ ਮੈਂ ਮਹਾਰਾਜ ਅੱਗੇ ਅਰਦਾਸ ਕਰਦਾ ਕਿ 2-4 ਦਿਨਾਂ ਬਾਅਦ ਪਰਿਵਾਰ ਨੂੰ ਇਕੱਲਿਆਂ ਛੱਡ ਦੇਣਾ ਚਾਹੀਦਾ ਉਹਨਾਂ ਦੇ ਹਾਲ ਤੇ।
ਨਹੀਂ, ਜਿਵੇਂ ਇੱਕ ਚਰਚਾ ਮਤਲਬ ਗਾਣੇ ਲਾ ਲਾ ਕੇ ਮੀਡੀਆ ਦੇ ਉੱਤੇ।
ਠੀਕ ਹੈ, ਇਹ ਜੇ ਐਡਾ ਵੱਡਾ ਦੁੱਖ ਝੱਲਿਆ ਤਾਂ ਇਹਦੇ 'ਚ ਕੋਈ ਕ੍ਰਿਟਿਸਿਜ਼ਮ ਵਾਲੀ ਗੱਲ ਨਹੀਂ ਹੈ, ਮੈਂ ਸਮਝਦਾ ਇਹ ਠੀਕ ਹੈ।
ਜੀ ਜੀ।
ਇਹ
ਨਹੀਂ, ਜਿਵੇਂ ਉਹ ਬੱਚੇ ਨੂੰ ਲੈ ਕੇ ਜਿਵੇਂ ਗਾਣੇ ਲਾਏ ਜਾ ਰਹੇ ਨੇ, ਵੀ ਉਹ ਨਹੀਂ ਲਾਉਣੇ ਚਾਹੀਦੇ ਕਿ ਲਾਉਣੇ ਚਾਹੀਦੇ?
ਨਹੀਂ ਲਾਉਣੇ ਚਾਹੀਦੇ ਆ, ਕਿਉਂ ਨਹੀਂ ਲਾਉਣੇ ਚਾਹੀਦੇ?
ਹੂੰ।
ਮੈਨੂੰ ਲੱਗ ਹਾਂ ਇਹ ਚੋਇਸ ਉਹਨਾਂ ਦੀ ਸੀ ਕਿ ਤਸਵੀਰ ਬੱਚੇ ਦੀ ਉਹ ਹੁਣੇ ਨਾਲ ਸਾਂਝੀ ਕਰਦੇ ਕਿ ਨਹੀਂ ਕਰਦੇ, ਕਿਉਂਕਿ ਬਹੁਤ ਸਾਰੇ ਮਾਪੇ ਜਿਹੜੇ ਉਹ ਤਸਵੀਰ ਸਾਂਝੀ ਨਹੀਂ ਕਰਦੇ ਹੁੰਦੇ।
ਜੀ।
ਜਿਵੇਂ ਬਾਲੀਵੁੱਡ 'ਚ ਵੀ ਆਪਾਂ ਰਿਵਾਜ ਦੇਖਿਆ ਕਿ ਸੈਫ ਅਲੀ ਖਾਨ, ਕਰੀਨਾ ਕਪੂਰ ਨੇ ਬੜੀ ਲੇਟ ਜਾ ਕੇ ਤਸਵੀਰ ਸਾਂਝੀ ਕੀਤੀ ਤੈਮੂਰ ਦੀ, ਬਾਅਦ ਦੂਜੇ ਬੱਚੇ ਦੀ।
ਹੂੰ। ਜੀ।
ਉਵੇਂ ਹੀ ਆ ਰਣਬੀਰ ਕਪੂਰ ਤੇ ਆਲੀਆ ਭੱਟ ਨੇ ਲੇਟ ਸਾਂਝੀ ਕੀਤੀ।
ਹੂੰ।
ਐਸ਼ਵਰਿਆ ਰਾਏ ਨੇ ਆਪਦੀ ਧੀ ਦੀ ਤਸਵੀਰ ਬਹੁਤ ਚਿਰ ਨਹੀਂ ਸਾਂਝੀ ਕੀਤੀ ਸੀ, ਅਭਿਸ਼ੇਕ ਬੱਚਨ ਹੋਣਾ ਨੇ। ਪਰ ਮੈਨੂੰ ਲੱਗਦਾ ਇਹ ਆਪੋ ਆਪਣਾ ਸੁਭਾਅ ਹੈ, ਠੀਕ ਹੈ, ਉਹਨਾਂ ਦੀ ਮਰਜ਼ੀ ਹੈ।
ਜੀ।
ਬਾਪੂ ਬਲਕੌਰ ਸਿੰਘ ਨੇ ਆਪ ਹੀ ਉਹ ਤਸਵੀਰ ਸਾਂਝੀ ਕੀਤੀ ਹੈ ਤੇ ਲੋਕ ਉਸ ਖੁਸ਼ੀ 'ਚ ਸ਼ਰੀਕ ਹੋ ਰਹੇ ਆ, ਤਾਂ ਸਾਨੂੰ ਇਹਦੇ 'ਚ ਕੋਈ ਕਿੰਤੂ ਪਰੰਤੂ ਕਰਕੇ ਕੋਈ ਨਵੀਂ ਗੱਲ ਨਹੀਂ ਲੱਭਣੀ ਚਾਹੀਦੀ ਵੀ ਆਪਾਂ ਕਹੀਏ।
ਹੂੰ।
ਪਰ ਮੈਂ ਇਹ ਮਹਿਸੂਸ ਕਰਦਾ, ਜਿਹੜੀ ਗੱਲ ਮਹਿਸੂਸ ਕਰਨ ਵਾਲੀ ਹੈ ਕਿ ਅੱਜ ਬਾਪੂ ਸਣੇ ਸਾਰੇ ਆਪਾਂ ਮੰਨ ਰਹੇ ਹਾਂ ਕਿ ਸਿੱਧੂ ਵਾਪਸ ਆ ਗਿਆ, ਪਰ ਪਰਮਾਤਮਾ ਨੇ ਹਰ ਮਨੁੱਖ ਵੱਖਰਾ ਬਣਾਇਆ, ਤਾਂ ਮੈਨੂੰ ਲੱਗਦਾ ਕਿ ਉਸ ਬੱਚੇ ਨੂੰ ਉਹ ਸਪੇਸ ਮਿਲੇ ਜ਼ਿੰਦਗੀ ਜਿਉਣ ਦੀ, ਉਹ ਵੱਡਾ ਹੋਵੇ, ਉੱਤੇ ਪ੍ਰੈਸ਼ਰ ਨਾ ਹੋਵੇ, ਕੋਈ ਪਬਲਿਕ ਦਾ ਵੀ ਪ੍ਰੈਸ਼ਰ ਨਾ ਹੋਵੇ, ਐਕਸਪੈਕਟੇਸ਼ਨਸ ਨਾ ਉਹੋ ਜਿਹੀਆਂ ਰੱਖੋ ਕਿ ਮਤਲਬ ਤੁਸੀਂ ਹੁਣੇ ਨਾਲ ਹੀ ਇਹ ਕਰਨ ਲੱਗ ਜਾਓ ਵੀ ਉਹ ਮਾਈਕ ਫੜੇ ਤੇ ਗਾਉਣ ਲੱਗ ਜੇ ਤੇ ਥਾਪੀ ਮਾਰੇ, ਉਹ ਗਲਤ ਹੋਊਗਾ।
ਜੀ। ਪ੍ਰੈਸ਼ਰ ਨਾ ਹੋਵੇ, ਬਿਲਕੁਲ। ਹੂੰ। ਜੀ।
ਸੋ ਅਜੇ ਤਾਂ ਜ਼ਿੰਦਗੀ ਦਾ ਨਵਾਂ ਫੇਸ ਦੁਬਾਰਾ ਉਹਨਾਂ ਵਾਸਤੇ ਇਹ ਸੌਖਾ ਨਹੀਂ ਹੋਣਾ। ਜੇ ਪੁੱਤ ਆ ਵੀ ਗਿਆ ਤਾਂ ਸਿੱਧੂ ਨੂੰ ਥੋੜੀ ਭੁੱਲ ਜਾਣਗੇ ਜਾਂ ਭੁਲਾ ਸਕਣਗੇ, ਉਹ ਦਰਦ ਤਾਂ ਰਹਿਣਾ ਹੀ ਰਹਿਣਾ ਜ਼ਿੰਦਗੀ ਭਰ।
ਹੂੰ। ਜੀ। ਰਹਿਣਾ ਹੀ ਹੈ, ਬਿਲਕੁਲ।
ਪਰ ਹਾਂ, ਉਸ ਦਰਦ ਦੇ ਉੱਤੇ ਮੱਲਮ ਇਹ ਲੱਗੀ ਹੈ ਕਿ ਵਾਹਿਗੁਰੂ ਨੇ, ਜਿਵੇਂ ਬਲਕੌਰ ਸਿੰਘ ਹੁਣਾਂ ਨੇ ਕਿਹਾ ਕਿ ਹੁਣ ਮੈਨੂੰ ਜਿਉਣ ਦਾ ਸਹਾਰਾ ਮਿਲ ਗਿਆ, ਤਾਂ ਉਹ ਜੀਣ ਦਾ ਸਹਾਰਾ ਦੇਤਾ ਰੱਬ ਨੇ।
ਹੂੰ। ਜੀ।
ਤੇ ਬੜੇ ਲੋਕਾਂ ਦੀ ਕਈ ਕਈ ਤਰੀਕੇ ਨਾਲ ਨਜ਼ਰ ਸੀਗੀ, ਲੋਕ ਕਿੰਤੂ ਪਰੰਤੂ ਕਰਨ ਵਾਲੇ ਬੜੇ, ਕੋਈ ਕਹਿ ਦਿੰਦਾ ਹੁੰਦਾ ਸੀ ਟਰਸਟ ਕਿਉਂ ਨਹੀਂ ਬਣਾਉਂਦੇ, ਇੱਥੇ ਹਸਪਤਾਲ ਹੀ ਬਣਾ ਦੇਣ। ਜਿਹੜੇ ਖਿਲਾਫ ਬੋਲਣ ਵਾਲੇ ਆ ਦਬੀ ਜ਼ਬਾਨ 'ਚ ਬਹੁਤ ਕੁਝ ਬੋਲਦੇ ਰਹੇ ਆ।
ਹੂੰ।
ਤੇ ਇਹ ਤਾਂ ਸਲਾਮ ਹੈ, ਸਲੂਟ ਹੈ ਬਲਕੌਰ ਸਿੰਘ ਨੂੰ, ਜਿਹਨੂੰ ਪਤਾ ਸੀ ਕਿ ਉਹ ਕੀ ਕਰਨ ਜਾ ਰਿਹਾ, ਉਹ ਕੀ ਕਰ ਰਿਹਾ, ਔਰ ਉਹਨੂੰ ਆਪਦਾ ਵਿਜ਼ਨ ਕਲੀਅਰ ਹੈ ਬੰਦੇ ਨੂੰ।
ਜੀ।
ਤੇ ਮੈਨੂੰ ਲੱਗਦਾ ਕਿ ਸਿੱਧੂ ਨੂੰ ਚਾਹਣ ਵਾਲੇ ਪੰਜਾਬ ਦੇ ਲੋਕ ਜਿਹੜੇ ਨੇ ਔਰ ਦੁਨੀਆ 'ਚ ਵਸਦੇ ਲੋਕ ਹੈ, ਬਲਕੌਰ ਸਿੰਘ ਤੇ ਮਾਤਾ ਦੇ ਨਾਲ ਦੁਆਵਾਂ ਨੇ ਲੋਕਾਂ ਦੀਆਂ, ਹਜ਼ਾਰਾਂ ਕਰੋੜਾਂ ਲੋਕਾਂ ਦੀਆਂ ਦੁਆਵਾਂ ਨੇ।
ਬਿਲਕੁਲ।
ਔਰ ਗੁਰਦਾਸ ਮਾਨ ਸਾਹਿਬ, ਰਾਜਾ ਵੜਿੰਗ, ਅਫਸਾਨਾ ਖਾਨ, ਜਸਵਿੰਦਰ ਬਰਾੜ ਕੱਲ ਜਾ ਕੇ ਆਏ।
ਹੂੰ। ਜੀ।
ਮੈਂ ਹੁਣ ਇੱਕ ਟੀਵੀ ਤੇ ਦੇਖ ਰਿਹਾ ਸੀ, ਗੁਰਪ੍ਰੀਤ ਘੁੱਗੀ, ਜਸਬੀਰ ਜੱਸੀ ਵਧਾਈਆਂ ਦੇ ਰਹੇ ਸੀ ਉਹਨਾਂ ਨੂੰ।
ਜੀ।
ਸੋ ਇਹ ਖੁਸ਼ੀ ਦੀ ਗੱਲ ਹੈ, ਪਰ ਮੈਨੂੰ ਲੱਗਦਾ ਹੈ ਕਿ ਬਤੌਰ ਮੀਡੀਆ ਮੈਨ ਔਰ ਬਤੌਰ ਬਲੌਗਰਸ ਔਰ ਮੀਡੀਆ ਨੂੰ ਵੀ ਇਹ ਹੋਣਾ ਚਾਹੀਦਾ ਕਿ ਘੱਟੋ ਘੱਟ ਉਹਨਾਂ ਨੂੰ, ਠੀਕ ਹੈ ਤੁਸੀਂ ਇੱਕ ਦੋ ਦਿਨ ਰੱਜ ਕੇ ਉਸ ਨੂੰ ਮਾਣੋ, ਕੋਈ ਦਿੱਕਤ ਵਾਲੀ ਗੱਲ ਨਹੀਂ ਹੈ, ਪਰ ਉਸ ਤੋਂ ਬਾਅਦ ਬੱਚੇ ਨੂੰ ਉਹਦੀ ਸਪੇਸ, ਮਾਂ ਪਿਓ ਨੂੰ ਉਹਦੀ ਸਪੇਸ ਮਿਲੇ ਕਿ ਉਹਨੂੰ ਉਹਦਾ ਪਾਲਣ ਪੋਸ਼ਣ ਕਰਨਾ ਹੈ।
ਜੀ।
ਜਿਵੇਂ ਜਿਵੇਂ ਸਿੱਧੂ 30 ਸਾਲ ਪਹਿਲਾਂ ਜੰਮਿਆ ਹੋਣਾ ਔਰ ਕਿਵੇਂ ਬਾਪੂ ਕਹਿੰਦਾ ਕਿ ਮੈਂ ਔਖਾ ਬਹੁਤ ਪਾਲਿਆ ਉਹ।
ਖੇਡਦਾ ਹੋਣਾ, ਬਿਲਕੁਲ ਜੀ।
ਤਾਂ ਚਲੋ ਅੱਜ ਇਸ ਗੱਲੋਂ ਇਹ ਹੈ ਕਿ ਅੱਜ ਫਾਈਨੈਂਸ਼ੀਅਲੀ ਚੀਜ਼ਾਂ ਠੀਕ ਨੇ, ਤਾਂ ਉਹ ਵੱਡਾ ਹੋਊਗਾ, ਸਕੂਲ ਜਾਣ ਲੱਗੂਗਾ, ਹੌਲੀ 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 ਉਹਨੂੰ ਇਸ ਗੱਲ ਦੀ ਸਮਝ ਆਊਗੀ ਵੀ ਉਹ ਦਰਅਸਲ ਕਿਸ ਪਰਿਵਾਰ 'ਚ ਪੈਦਾ ਹੋਇਆ ਔਰ ਉਹਦੀ ਲੈਗੇਸੀ ਕੀ ਹੈ ਔਰ ਉਹਦਾ ਭਰਾ ਕੀ ਸੀਗਾ।
ਜੀ। ਹੂੰ।
ਔਰ ਲੋਕਾਂ ਦੀ ਐਕਸਪੈਕਟੇਸ਼ਨ ਹੈ ਕਿ ਉਹ ਸਿੱਧੂ ਵਰਗਾ ਹੀ ਸਿੱਧੂ ਆਇਆ। ਤੇ ਕਈ ਤਾਂ ਹੁਣ ਕੱਲ੍ਹ ਦੇ ਚਰਚਾ ਕਰੀ ਜਾਂਦੇ ਸੀ ਵੀ ਨਾਮ ਸ਼ੁਭਦੀਪ ਰੱਖੋਗੇ ਕਿ ਕੀ ਰੱਖੋਗੇ।
ਜੀ।
ਤਾਂ ਮੈਨੂੰ ਲੱਗਦਾ ਕਿ ਸਾਨੂੰ ਆਪਦੇ ਤੱਕ ਸੀਮਤ, ਅਸੀਂ ਖੁਸ਼ ਹੋਈਏ, ਇਸ ਖੁਸ਼ੀ 'ਚ ਸ਼ਰੀਕ ਹੋਈਏ, ਨੱਚੀਏ, ਗਾਈਏ, ਹੱਸੀਏ, ਖੇਡੀਏ, ਗੀਤ ਲਾਈਏ, ਸਟੇਟਸ ਲਾਈਏ, ਬਾਕੀ ਸਭ ਕੁਝ ਰੱਬ ਦਾ ਵਾਸਤਾ ਉਹਨਾਂ ਦੇ ਮਾਂ ਪਿਓ ਨੂੰ ਹੀ ਡਿਸਾਈਡ ਕਰਕੇ ਉਹਨਾਂ ਤੇ ਹੀ, ਉਹ ਉਹਨਾਂ ਦਾ ਬੱਚਾ ਹੈ, ਉਹਨਾਂ ਘਰ ਪੈਦਾ ਹੋਇਆ, ਸੋ ਉਹਨਾਂ ਨੂੰ ਉਹ ਸਪੇਸ ਦਿਓ ਕਿ ਤੁਸੀਂ ਸੋਸ਼ਲ ਜਿਹਾ ਪ੍ਰੈਸ਼ਰ ਐਵੇਂ ਹੀ ਨਾ ਕ੍ਰੀਏਟ ਕਰੀ ਜਾਓ ਵੀ ਕੀ ਕਰੋਗੇ ਕੀ ਨਹੀਂ ਕਰੋਗੇ।
ਹੂੰ। ਜੀ।
ਤੇ ਦੂਜਾ ਇਹ ਹੈ ਕਿ ਉਸ ਬੱਚੇ ਨੂੰ ਆਪਦੀ ਜੋ ਵੀ ਉਹ ਸਪੇਸ ਹੈ, ਉਹ ਕਿਵੇਂ ਵੱਡਾ ਹੋਣਾ ਚਾਹੁੰਦਾ ਹੈ, ਕਿ ਉਹ ਹੋ ਸਕਦਾ ਉਹ ਆਰਟਿਸਟ ਹੀ ਬਣੇ ਵੱਡਾ ਹੋ ਕੇ, ਹੋ ਸਕਦਾ ਉਹ ਫਿਲਮ ਐਕਟਰ ਬਣ ਜੇ, ਹੋ ਸਕਦਾ ਪੋਲੀਟੀਸ਼ੀਅਨ ਬਣ ਜੇ।
ਸਪੇਸ ਉਹਦੀ ਹੈਗੀ ਉਹਦੀ, ਬਿਲਕੁਲ। ਮਤਲਬ ਇਹ ਨਾ ਹੋਵੇ ਕਿ ਰੋਜ਼ ਕੋਈ ਬਿਲਕੁਲ, ਹਾਂ, ਉਹ ਤਾਂ ਮਾਹੌਲ ਦਾ। ਹੂੰ। ਜੀ।
ਤਾਂ ਇਹ ਆਸ ਤਾਂ ਅਸੀਂ ਇਹੀ ਕਰਦੇ ਹਾਂ ਕਿ ਉਹ ਸਿੱਧੂ ਵਰਗਾ ਹੀ ਸਿੱਧੂ ਬਣੇ।
ਹੂੰ।
ਉਹ ਆਪਣੇ ਦਿਲਾਂ 'ਚ ਵੀ ਹੈ ਯਾਰ ਵੀ ਵੱਡਾ ਹੋਵੇ ਤੇ ਗਾਵੇ ਉਹਦੇ ਵਰਗਾ ਉਹ, ਤੇ ਸ਼ਾਇਦ ਉਹ ਸਾਨੂੰ ਸਿੱਧੂ Moosewala ਵਾਤਾਵਰਨ ਤੇ ਵੀ ਹੈ।
ਹੂੰ। ਉਹ ਤਾਂ ਵਾਤਾਵਰਨ ਤੇ ਨਾ, ਜਿਸ ਤਰ੍ਹਾਂ ਦਾ ਮਿਲੂਗਾ ਉਸ ਤਰ੍ਹਾਂ ਹੀ ਉਹਨੇ ਅੱਗੇ ਵਧਣਾ।
ਤੇ ਬਾਕੀ ਜੋ ਉਸ ਮਾਲਕ ਨੇ, ਜੋ ਉਹਦੀ ਰਜ਼ਾ ਹੈ, ਜੋ ਉਹਨੇ ਲਿਖਿਆ ਹੈ, ਉਹ ਬਦਲਿਆ ਥੋੜੀ ਜਾ ਸਕਦਾ ਇਹ ਤਾਂ।
ਹੂੰ।
ਬਟ ਖੁਸ਼ੀ ਦੀ ਗੱਲ ਹੈ ਕਿ ਬਲਕੌਰ ਸਿੰਘ ਤੇ ਮਾਤਾ ਚਰਨ ਕੌਰ ਮੈਨੂੰ ਲੱਗਦਾ ਜਿਸ ਤਰੀਕੇ ਨਾਲ ਉਹਦਾ ਪਾਲਣ ਪੋਸ਼ਣ ਕਰਨਗੇ ਔਰ ਜੋ ਉਹਦੀ ਲੈਗੇਸੀ ਹੈ, ਉਹ ਬਲੈਸਡ ਹੈ ਬੱਚਾ, ਉਹ ਆਲਰੇਡੀ ਬਲੈਸਡ ਹੈ।
ਜੀ।
ਉਹ ਪਰਮਾਤਮਾ ਨੇ ਜਿਹੜੀ ਰੂਹ ਭੇਜੀ ਹੈ ਉਹ ਬਲੈਸਡ ਰੂਹ ਹੈ। ਇੱਕ ਤਾਂ ਇਸ ਜਿਗਰੇ ਵਾਲੇ ਮਾਪਿਓ ਦੇ ਘਰ ਉਹ ਪੈਦਾ ਹੋਇਆ ਔਰ ਦੂਜਾ ਉਹਦੇ ਭਰਾ ਦੀ ਜੋ ਲੈਗੇਸੀ ਸੀ ਉਹ ਛੋਟੀ ਨਹੀਂ ਹੈ।
ਹੂੰ।
ਸੋ ਅਸੀਂ ਇਹ ਉਮੀਦ ਕਰਦੇ ਹਾਂ ਕਿ ਉਹ ਆਪ ਉਸ ਲੈਗੇਸੀ ਦੇ ਵਿੱਚ ਪੈਰ ਧਰੂਗਾ।
ਜੀ।
ਆਸ ਤਾਂ ਇਹ ਹੈਗੀ ਹੈ ਨਾ ਆਪਣੀ ਯਾਰ, ਅੰਦਰੋਂ ਦਿਲ ਤਾਂ ਕਰਦਾ ਹੀ ਆਪਣਾ ਵੀ, ਪਰ ਸਾਨੂੰ ਸਾਰਿਆਂ ਨੂੰ ਐਪਰੀਸ਼ੀਏਟ ਕਰਨਾ ਚਾਹੀਦਾ ਕਿ ਉਸ ਪਰਿਵਾਰ ਨੇ ਹੌਸਲਾ ਆਪਦਾ ਜਿਹੜਾ ਉਹ ਡਿੱਗਣ ਨਹੀਂ ਦਿੱਤਾ।
ਬਿਲਕੁਲ। ਜੀ।
ਉਹ ਲੜਾਈ ਵੀ ਲੜ ਰਹੇ ਹੈ, ਉਹ ਦੇਖੋ ਨਾ ਇੰਟਰਵਿਊਆਂ ਤੱਕ ਹੋ ਗਈਆਂ, ਸਭ ਕੁਝ ਹੋ ਗਿਆ, ਕੋਈ ਪਿੱਛੇ ਕੌਣ ਨੇ ਕਾਤਲ ਉਹ ਸਾਹਮਣੇ ਨਹੀਂ ਆਏ, ਤੇ ਸਿਕਿਉਰਿਟੀ ਲੀਕ ਸਭ ਕੁਝ ਹੈ, ਫਿਰ ਵੀ ਉਹ ਲੜੇ ਝੱਲ ਰਹੇ ਹੈ, ਲੜ ਵੀ ਰਹੇ ਹੈ।
ਹੂੰ। ਜੀ।
ਸੋ ਇਹ ਸਲਾਮ ਹੈ ਉਹਨਾਂ ਨੂੰ।
ਜੀ।